ਈਡੀ ਨੇ ਵੀਡੀਓ ਕਾਨਫਰੰਸਿੰਗ ਰਾਹੀਂ ਡਾਕਟਰਾਂ ਨਾਲ ਸਲਾਹ ਕਰਨ ਦੀ ਇਜਾਜ਼ਤ ਮੰਗਣ ਵਾਲੀ ਅਰਜ਼ੀ ਤੇ ਰੋਜ਼ ਐਵੀਨਿਊ ਕੋਰਟ 'ਚ ਜਵਾਬ ਦਾਇਰ ਕੀਤਾ ਹੈ। ਈਡੀ ਨੇ ਕਿਹਾ ਕਿ ਕੇਜਰੀਵਾਲ ਜ਼ਮਾਨਤ ਲਈ ਆਧਾਰ ਬਣਾਉਣਾ ਚਾਹੁੰਦੇ ਨੇ। ਈਡੀ ਨੇ ਕਿਹਾ ਕਿ ਕੇਜਰੀਵਾਲ ਹਾਈ ਬਲੱਡ ਸ਼ੂਗਰ ਹੋਣ ਦਾ ਦਾਅਵਾ ਕਰਦੇ ਨੇ, ਪਰ ਉਹ ਜੇਲ੍ਹ ਦੇ ਅੰਦਰ ਮਠਿਆਈਆਂ ਤੇ ਅੰਬ ਖਾ ਰਹੇ ਨੇ। ਈਡੀ ਨੇ ਕਿਹਾ ਕਿ ਕੇਜਰੀਵਾਲ ਦੇ ਡਾਈਟ ਚਾਰਟ ਵਿੱਚ ਅੰਬ ਅਤੇ ਮਠਿਆਈਆਂ ਨੇ, ਜੋ ਸ਼ੂਗਰ ਦੇ ਮਰੀਜ਼ ਲਈ ਮਨਜ਼ੂਰ ਨਹੀਂ। ਡਾਈਟ ਚਾਰਟ ਅਦਾਲਤ ਦੇ ਸਾਹਮਣੇ ਰੱਖਿਆ ਗਿਆ। ਇਸ ਦੇ ਨਾਲ ਹੀ ਕੇਜਰੀਵਾਲ ਵੱਲੋਂ ਪੇਸ਼ ਹੋਏ ਵਕੀਲ ਵਿਵੇਕ ਜੈਨ ਨੇ ਕਿਹਾ ਕਿ ਅਰਜ਼ੀ ਵਾਪਸ ਲੈ ਲਈ ਗਈ ਹੈ ਅਤੇ ਈਡੀ ਵੱਲੋਂ ਮੀਡੀਆ ਨੂੰ ਇਹ ਬਿਆਨ ਦਿੱਤਾ ਜਾ ਰਿਹਾ ਹੈ। ਅਦਾਲਤ ਨੇ ਕਿਹਾ ਕਿ ਉਹ ਇਸ ਮਾਮਲੇ ਦੀ ਸੁਣਵਾਈ ਸ਼ੁੱਕਰਵਾਰ ਨੂੰ ਕਰਨਗੇ। ਅਦਾਲਤ ਨੇ ਜੇਲ੍ਹ ਪ੍ਰਸ਼ਾਸਨ ਨੂੰ ਕੇਜਰੀਵਾਲ ਦੀ ਸਿਹਤ ਰਿਪੋਰਟ ਪੇਸ਼ ਕਰਨ ਲਈ ਵੀ ਕਿਹਾ। ਪਰ ਹੁਣ ਉੱਥੇ ਹੀ ਦੂਜੇ ਪਾਸੇ ਪੰਜਾਬ ਦੇ ਵਿੱਚ ਵਿਰੋਧੀਆਂ ਨੇ ਆਪ ਤੇ ਨਿਸ਼ਾਨਾ ਬੰਨ੍ਹਣਾ ਸ਼ੁਰੂ ਕਰ ਦਿੱਤਾ ਹੈ।
ਦੇਖੋ, ਅੱਜ ਈਡੀ ਨੇ ਕੋਰਟ ਨੂੰ ਦੱਸਿਆ ਕਿ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ, ਉਹ ਜੇਲ੍ਹ ਦੇ ਵਿੱਚ ਜਾਣ ਬੁੱਝ ਕੇ ਅੰਬ, ਪੂੜੀਆਂ, ਇਹੋ ਜਿਹੀਆਂ ਚੀਜ਼ਾਂ ਖਾ ਰਹੇ ਨੇ, ਕਿਉਂਕਿ ਡਾਇਬਟਿਕ ਨੇ ਤੇ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਸ਼ੂਗਰ ਲੈਵਲ ਵਧੇ ਤੇ ਕੋਰਟ ਉਹਨਾਂ ਨੂੰ ਮੈਡੀਕਲ ਬੇਲ ਦੇਣ ਲਈ ਮਜਬੂਰ ਹੋਵੇ। ਇਹ ਕੀ ਮਜ਼ਾਕ ਹੈ? ਥੋੜੇ ਦਿਨ ਪਹਿਲਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇੱਕ ਰੋਡ ਸ਼ੋਅ 'ਚ ਰੋਣ ਲੱਗ ਗਏ ਕਿ ਜੀ ਅਰਵਿੰਦ ਕੇਜਰੀਵਾਲ ਨਾਲ ਅੱਤਵਾਦੀਆਂ ਵਾਲਾ ਸਲੂਕ ਹੋ ਰਿਹਾ ਜੇਲ੍ਹ 'ਚ। ਕੀ ਲੋਕਾਂ ਨੂੰ ਨਹੀਂ ਪਤਾ ਕਿ ਜਿਹੜੀ ਤਿਹਾੜ ਜੇਲ੍ਹ ਹੈ, ਉਹ ਦਿੱਲੀ ਸਰਕਾਰ ਦਾ, ਅਰਵਿੰਦ ਕੇਜਰੀਵਾਲ ਦੀ ਸਰਕਾਰ ਦਾ ਮਹਿਕਮਾ ਹੈ? ਉਹ ਤਾਂ ਅੰਦਰ ਰਾਜਿਆਂ ਵਾਂਗੂ ਰਹਿ ਰਹੇ, ਅੰਬ ਖਾ ਰਹੇ ਨੇ। ਔਰ ਲੋਕਾਂ ਨੇ ਕੀ ਸਤਿੰਦਰ ਜੈਨ ਦੀ ਵੀਡੀਓ ਨਹੀਂ ਦੇਖੀ, ਜਿਹੜੇ ਲੰਬੇ ਪੈ ਕੇ ਅੰਦਰ ਮਾਲਸ਼ਾਂ ਕਰਾ ਰਹੇ ਸੀ? ਸੋ ਇੱਥੋਂ ਸਪਸ਼ਟ ਹੈ ਕਿ ਉਹ ਤਾਂ ਆਮ ਆਦਮੀ ਪਾਰਟੀ ਦੀ ਆਪਣੀ ਰਾਜਧਾਨੀ ਹੈ ਤਿਹਾੜ ਜੇਲ੍ਹ, ਉੱਥੇ ਤਾਂ ਉਹਨਾਂ ਦੀ ਹਕੂਮਤ ਚੱਲਦੀ ਹੈ। ਸੋ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਦਾ ਕਿ ਦੇਸ਼ ਦੀ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਤੁਸੀਂ 338 ਕਰੋੜ ਦਾ ਘਪਲਾ ਕੀਤਾ ਹੈ, ਸੋ ਸੁਪਰੀਮ ਕੋਰਟ ਦਾ ਸਨਮਾਨ ਕਰੋ। ਇਹ ਉਹੀ ਸੁਪਰੀਮ ਕੋਰਟ ਹੈ ਜਿਹਨੂੰ ਤੁਸੀਂ ਕਹਿੰਦੇ ਸੀ, ਜਦੋਂ ਗਵਰਨਰ ਸਾਹਿਬ ਨੂੰ ਝਾੜ ਪਾਈ ਸੀ ਵੀ ਜੀ ਸੰਵਿਧਾਨ ਬਚਾ ਲਿਆ, ਜਦੋਂ ਮੇਅਰ ਦੀ ਇਲੈਕਸ਼ਨ ਸੀ ਉੱਥੇ ਝਾੜ ਪਈ, ਤੁਸੀਂ ਕਿਹਾ ਡੈਮੋਕ੍ਰੇਸੀ ਬਚ ਗਈ। ਤੇ ਜੇ ਅੱਜ ਤੁਹਾਨੂੰ 338 ਕਰੋੜ ਦਾ ਘਪਲਾ ਕਰਨ ਦਾ ਉਹਨਾਂ ਨੇ ਪੂਰਾ ਦੱਸਤਾ ਕਿ ਤੁਸੀਂ ਮਾਸਟਰਮਾਈਂਡ ਹੋ, ਤਾਂ ਅੱਜ ਉਸ ਦਾ ਵੀ ਸਨਮਾਨ ਕਰੋ। ਔਰ ਤੁਹਾਡੇ ਮਨ ਅੰਦਰ ਚੋਰ ਹੈ, ਤੁਸੀਂ ਤਾਂ ਹੀ ਈਡੀ ਅੱਗੇ ਨਹੀਂ ਪੇਸ਼ ਹੋਏ, ਨੌ ਪੇਸ਼ੀਆਂ ਤੇ ਪੇਸ਼ ਨਹੀਂ ਹੋਏ, ਫਿਰ ਘਰੋਂ ਅਰੈਸਟ ਹੋਏ, ਹੁਣ ਮੈਡੀਕਲ ਬੇਲ ਲੈਣੀ ਚਾਹੁੰਦੇ ਹੋ। ਸੋ ਇਹ ਜਿਹੜਾ ਆਮ ਆਦਮੀ ਪਾਰਟੀ ਦਾ, ਕੇਜਰੀਵਾਲ ਦਾ, ਭਗਵੰਤ ਮਾਨ ਦਾ ਡਰਾਮਾ ਹੈ, ਇਹ ਚਿਹਰੇ ਹੁਣ ਲੋਕਾਂ ਦੇ ਵਿੱਚ ਨੰਗੇ ਹੋ ਚੁੱਕੇ।
ਸ਼੍ਰੋਮਣੀ ਅਕਾਲੀ ਦਲ ਦੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਆਪ ਤੇ ਨਿਸ਼ਾਨਾ ਬੰਨ੍ਹਦਿਆਂ ਹੋਇਆਂ ਕਿਹਾ ਕਿ ਸ਼ੂਗਰ ਵਧਾਉਣ ਤੇ ਮੈਡੀਕਲ ਜ਼ਮਾਨਤ ਲੈਣ ਲਈ ਜੇਲ੍ਹ 'ਚ ਖਾ ਰਿਹਾ ਅਰਵਿੰਦ ਕੇਜਰੀਵਾਲ ਅੰਬ ਅਤੇ ਮਠਿਆਈਆਂ। ਕਲੇਰ ਨੇ ਕਿਹਾ ਕਿ ਭਗਵੰਤ ਮਾਨ ਕੁਝ ਦਿਨ ਪਹਿਲਾਂ ਡਰਾਮਾ ਕਰ ਰਿਹਾ ਸੀ ਕਿ ਉਸ ਨੂੰ ਅੱਤਵਾਦੀਆਂ ਵਾਂਗ ਜੇਲ੍ਹ ਵਿੱਚ ਰੱਖਿਆ ਜਾ ਰਿਹਾ ਹੈ, ਪਰ ਹਰ ਕੋਈ ਜਾਣਦਾ ਹੈ ਕਿ ਤਿਹਾੜ ਜੇਲ੍ਹ ਕੇਜਰੀਵਾਲ ਦੇ ਪ੍ਰਸ਼ਾਸਨਿਕ ਕੰਟਰੋਲ ਵਿੱਚ ਹੈ। ਕਲੇਰ ਨੇ ਦੋਸ਼ ਲਾਇਆ ਕਿ ਆਪ ਦੇ ਵੱਲੋਂ ਜਾਣ ਬੁੱਝ ਕੇ ਇਹ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਪਰ ਜੋ ਪੈਂਤੜਾ ਕੇਜਰੀਵਾਲ ਜੇਲ੍ਹ ਦੇ ਵਿੱਚ ਬੈਠ ਕੇ ਅਪਣਾ ਰਹੇ ਨੇ, ਉਹ ਬੇਹੱਦ ਹੀ ਨਿੰਦਣਯੋਗ ਹੈ।